ਮੈਂ ਤੈਨੂੰ ਬਹੁਤ ਪਿਆਰ ਕਰਦਾ ਗਾ। ਤੁਸੀਂ ਕਰਦੇ ਹੋ ਮੈਨੂੰ?
ਮੈਂ ਵੀ ਤੈਨੂੰ ਬਹੁਤ ਪਿਆਰ ਕਰਦੀ ਹਾਂ।
ਅੱਛਾ ਜੀ।
ਹਮ।
ਮੇਰੇ ਸਾਲ ਦਾ।
ਇਹ ਸਾਲੇ ਦਾ ਇਹਦਾ ਵੀ ਸਰਿਆ ਪਿਆ ਓਏ। ਬਾਰਾਂ ਵਜੇ ਪਏ ਨੇ, ਸਾਲਾ ਹਜੇ ਵੀ ਸੁੱਤਾ ਪਿਆ। ਚਾਹ ਵੀ ਉਮੀ ਪਈ ਐ, ਮਤਲਬ ਮੇਰਾ ਸਾਲਾ ਉੱਠ ਹੀ ਨਹੀਂ ਹੈਗਾ। ਓਏ ਸੂਬੇ, ਓਏ ਸੂਬੇ, ਸੂਬੇ ਓਏ, ਓਏ ਸੂਬੇ, ਭੈਣ ਕਿਹੜਾ ਬਾਈ ਨਹੀਂ ਉੱਠਦਾ ਹੁਣ ਮੈਂ ਉੱਠਣਾ।
ਹੂੰ। ਇਹ
ਇਹ ਸਾਲੇ ਉਹ
ਆ ਤੇਰੀ ਬੇੜੀ ਪੈ ਗਈ।
ਬੇੜੀ ਪੈ ਗਈ, ਦਿਨ ਦੇਖ ਲੈ ਕਿੱਡਾ ਚੱਲ ਰਿਹਾ।
ਫਿਰ ਦਿਨ ਨੂੰ ਕੀ ਹੁੰਦਾ?
ਚਾਹ ਬਣਾ ਕੇ ਰੱਖ ਕੇ ਗਿਆ ਤੇ ਐਂ ਪਈ ਐ।
ਯਾਰ ਮੈਂ ਤਾਂ ਪੀਣੀ ਨਹੀਂ ਹੈਗੀ।
ਪੀ ਨਹੀਂ ਹੈਗੀ।
ਸਾਰਾ ਦਿਨ ਤੇਰੇ ਇਹੀ ਕੰਮ ਨੇ।
ਓਏ ਕੋਈ ਕੰਮ ਕਰ ਲਿਆ ਕਰ ਓਏ ਤੂੰ।
ਉਹ ਕੰਮ ਕੀ ਆ ਤੂੰ ਨਾ ਯਾਰ ਹੋਣ ਦੇਵੇ ਕੰਮ ਨੂੰ, ਕਿਹੜਾ ਘੁੰਡ ਵਾਲੀ ਬੈਠੀ ਆ ਵੀ ਉਹ ਜਵਾਕ ਰੋਣਗੇ।
ਉਹ ਕੁੰਡ ਵਾਲੀ ਨਹੀਂ ਬੈਠੀ, ਤੂੰ ਤਾਂ ਹੈਗਾ ਕੋਈ ਕੰਮ ਕਰ ਤੂੰ।
ਮਰੀ ਜਾਂਦਾ।
ਰੋਟੀ ਟੁੱਕ ਕਰ, ਮੈਂ ਚਾਹ ਬਣਾ ਗਿਆ ਤੀ।
ਮੇਰੀ ਗੱਲ ਸੁਣ ਲੈ ਯਾਰ, ਤੂੰ ਤਾਂ ਆਪ ਤਾਂ ਤੂੰ ਅਹ, ਕਰਾਉਣਾ ਨਹੀਂ ਹੈਗਾ ਡੋਲਾ ਮੇਰਾ ਹੋ ਲੈਣ ਦੇ, ਮੈਂ ਤਾਂ ਸੁਪਨਿਆਂ 'ਚ ਹੀ ਕਰਾ ਸਕਦਾ। ਤੂੰ ਮਰ ਗਿਆ, ਮੇਰੀਆਂ ਜੜਾਂ 'ਚ ਬਹਿ ਗਿਆ।
ਓਏ ਕਾਹਨੂੰ ਬਹਿ ਗਿਆ, ਮਾਪੀ ਲਿਆ ਕੇ ਦੂੰ ਤਿੰਤੀ ਵੀ।
ਆਹੋ, ਤੈਨੂੰ ਆਪ ਨੂੰ ਤਾਂ ਜੁੜੀ ਨਹੀਂ ਹੈਗੀ, ਲਿਆ ਕੇ ਦੇਂਗਾ ਤੂੰ।
ਓਏ ਯੂਪੀ ਤੋਂ ਲਿਆ ਦੂੰ, ਯੂਪੀ ਤੋਂ।
ਹਾਂ,
ਖੜਾ ਹੋ ਤੂੰ, ਕੰਮ ਲੱਗ ਕੋਈ।
ਤੇ ਸਾਰਾ ਦਿਨ ਤਾਂ ਪਾਉਣ ਨੂੰ ਆ।
ਕੌਣ ਨੂੰ ਹੈ, ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ। ਆ ਦੇਖ ਲੈ ਮੇਰਾ ਸਾਲਾ ਜੱਬੜ ਵੀ ਉਰੀ। ਦੇਖਣ ਦੇ ਕੋਈ ਕੰਮ ਕਰਿਆ ਉਧਰ ਕਿ ਨਾ।
ਦੇਖ ਦੇਖ ਮੇਰਾ ਸਾਲਾ ਕੀ ਲੱਛਣ ਕਰਦਾ ਉਹ ਇਹ। ਤੀਵੀਂ ਬਣਾ ਹੈਗਾ ਤਾਂ ਮੇਰਾ ਸਾਲਾ ਔਖੀ ਹੈ। ਇਹਦੇ ਲੱਛਣ ਦੇਖ ਮੇਰੇ ਸਾਲੇ ਦੇ ਕੀ ਨੇ।
ਛੜੇ ਨੂੰ ਬਣਾਉ ਲਈ ਦਿਆ ਗਿਰਨ ਨੀ ਕਰਤਾ ਛੜੇ ਦਾ ਬੇੜਾ ਧਰਨ ਕਰ।
ਓਏ ਜਿੰਨੇ ਮਰਜ਼ੀ ਸ਼ੀਸ਼ੇ ਦੇਖ ਲੈ, ਜਿੰਨਾ ਚਿਰ ਮੇਰਾ ਨਹੀਂ ਹੁੰਦਾ ਨਾ, ਉਹਨਾਂ ਚਿਰ ਤੇਰਾ ਹੋਣ ਨਹੀਂ ਦਿੰਦਾ ਮੈਂ।
ਕੀ ਹੋ ਰਿਹਾ ਯਾਰ ਤੇਰੇ?
ਓਏ ਆ ਦੇਖ ਓਏ, ਉਹ ਤਾਂ ਤੀਵੀਂ ਤੀਵੀਂ ਕਰਦਾ ਮੇਰੇ ਸਾਲਾ ਨਾਲਾ ਤੇ ਤੂੰ ਸਾਹਮਣੇ ਨਹੀਂ, ਤੀਵੀਂ ਕੀ ਸਾਹਮਣੇਗਾ ਤੂੰ ਓਏ?
ਵੀ ਤਾਂ ਮੈਂ ਸ਼ਾਮ ਨੂੰ ਤੇਰੇ ਤੇਰੇ ਉਹ ਤੇਰੇ ਨਹੀਂ ਆਉਂਦੀ ਹੈਗੀ ਆ, ਤੇਥੋਂ ਧੋਤੀ ਨਹੀਂ ਜਾਂਦੀ ਹੈਗੀ।
ਸਾਮੂ ਇਹ ਤੀਵੀਂ ਓਏ ਤਾਂ ਚਾਦਰ ਹੈ ਕੀ ਹੈ
ਚਾਦਰਾ ਤਾਂ ਧੋਤੀ ਆ ਤੇਰੇ ਵਾਲੀ ਤਾਂ ਘੱਗਰੀ ਆ, ਇਹਨੂੰ ਫਿਰਦਾ ਹਲਿਆਉਣਾ ਤਾਂ ਹੀ ਤੇਰੇ ਆਈ ਨਹੀਂ ਹੈਗੀ।
ਇਹ ਵਰਗੇ ਕੀ ਪਤਾ ਤੁਹਾਨੂੰ ਜਵਾਕਾਂ ਨੂੰ
ਉਹ ਜੇ ਮੇਰੇ ਆਉਂਦੀ ਆ ਆ ਜਾਂਦੇ, ਤੂੰ ਵਗ ਜਾ ਘਰਾਂ।
ਇਹਦੇ ਮੈਂ ਨਹੀਂ ਆਉਣ ਦਿੰਦਾ ਯਾਰ ਉਹਨਾਂ ਚਿਰ।
ਸਾਰਾ ਤੂੰ ਜੜਾਂ ਚ ਤਾਂ ਤੂੰ ਹੀ ਬੈਠਾ ਹੈ, ਬੇੜਾ ਬਹਿ ਜਾ ਤੇਰਾ। ਜੇ ਮੇਰੀ ਮਾਂ ਦੀ ਹੁਣ ਮੈਨੂੰ ਵਿਆਹ ਦੀ। ਉਹ ਹੁਣ ਕਿੱਧਰ ਮਰਦਾ ਤੂੰ?
ਉਹ ਖੇਤ ਜਾਨਾ,
ਖੇਤ ਤੇਰਾ ਸਾਰਾ ਦਿਨ ਹੀ ਆਉਂਦਾ, ਕਦੇ ਉਹਦੇ ਨਾਲ ਵਗ ਜਾਣਾ, ਕਦੇ ਉਹਦੇ ਨਾਲ।
ਖੇਤ ਕੰਮ ਆ, ਤੂੰ ਤਾਂ ਜਾਂਦਾ ਨਹੀਂ, ਉੱਠਦਾ ਨਹੀਂ ਬਾਰਾਂ ਵਜੇ ਤੱਕ ਤਾਂ ਤੂੰ।
ਹਾਂ ਉਹਨਾਂ ਤਾਂ ਤੂੰ ਮੈਨੂੰ ਨਿਕਲ ਗਿਆ ਲੌੜੀ ਕੁੱਤੀ ਮੰਗੂ। ਚੱਲ ਬਈ।
ਚਾਂਦੀ ਇਹ ਵੀ ਕੰਮ ਆਪਣਾ ਹਨਾ ਨਿਬੜ ਗਿਆ। ਹੁਣ ਦਸ ਮਿੰਟ ਆਰਾਮ ਕਰ ਲਾਂਗੇ ਹਨਾ ਆਪਾਂ। ਆ ਸਾਲਾ ਭੂਰਾ ਵੀ ਨਹੀਂ ਆਇਆ, ਕਿੰਨੇ ਦਿਨ ਹੋ ਗਏ ਦੇਖਿਆ ਹੀ ਨਹੀਂਗਾ। ਲੈ ਬਈ ਚਾਂਦੀ, ਝੋਲਾ ਭਰਦੇ ਇੱਥੇ, ਹੁਣ ਕਰਦੇ ਆਪਾਂ ਆਰਾਮ। ਓਹੋ, ਥੱਕ ਗਏ ਅੱਜ।
ਤੀਵੀਆਂ ਜੋਗੀ ਰਹਿ ਗਿਆ ਓਏ, ਤੀਵੀਆਂ ਦੇ ਸੁਪਨੇ ਸੁਪਨੇ ਤਾਂ ਐਂ ਲੈਂਦਾ ਸਾਲਾ ਜਿਵੇਂ ਪਟਵਾਰੀ ਲੱਗਿਆ ਹੋਵੇ। ਖਾ ਲਏ ਨੇ ਸਾਲੇ ਨੇ, ਇੱਥੋਂ ਪਹਿਲਾਂ ਵਿਆਹ ਕਰਾਊ ਹੈ। ਮੇਰਾ ਸਾਲਾ ਆ ਪਿਆ ਕੁੰਭਕਰਨ ਬਣਿਆ ਕਟਾ ਕੇ ਮੇਰੇ ਪੁੜੇ। ਚਾਂਦੀ ਓਏ
ਓ ਓ ਪੂਰੇ
ਪੂੜੇ ਕੁੜੀ ਚੋਦੇ ਨੇ ਉਹਦੇ ਉਹੀ ਭੱਜੇ ਆ ਓਏ, ਕਟਾ ਤੇ ਪੁੜੇ ਮੇਰੇ।
ਕਿਵੇਂ ਆ? ਕੀ ਕਟਾ ਤੇ ਤੇਰੇ?
ਕੀ ਕਟਾ ਤੇ
ਉਹ ਤਾਂ ਮੇਰੇ ਉੱਤੇ ਆ ਗਿਆ ਸੀ ਕਹੀ ਮਾਰਨ।
ਤੇ ਆ ਗਿਆ। ਇਹੋ ਜਿਹੇ ਯਾਰ ਹੁੰਦੇ ਨੇ ਤੇਰੇ ਵਰਗੇ ਹੈ।
ਯਾਰ ਕੋਈ ਨਾ, ਖੜਿਆ ਤੇਰੇ ਨਾਲ ਯਾਰ।
ਆ ਮਕਲਾਵਾ ਖੜਿਆ ਉੱਥੇ ਤੂੰ ਭੈਣ ਕੜਾ ਵੇ ਭੱਜ ਕੇ ਤੂੰ ਆਇਆ ਓਏ।
ਭੱਜਣਾ ਹੀ ਸੀ ਪੂਰੇ, ਜੇ ਮੈਂ ਨਾ ਭੱਜਦਾ ਉੱਥੋਂ ਚੌਂਕ 'ਚ ਬੰਨਣਾ ਨਾ ਅਗਲਾ ਕਦਾਂ ਝਾੜ ਘੱਟ ਨਿਕਲਿਆ। ਅਗਲੇ ਨੇ ਮੈਨੂੰ ਝਾੜ ਕੇ ਕਹਿੰਦਾ ਆਪਦਾ ਝਾੜ ਪੂਰਾ ਕਰ ਲੈਣਾ ਸੀਗਾ ਜੇ ਨਾ ਭੱਜਦਾ।
ਓਏ ਚਾਰ ਕੱਟ ਨਿਕਲਿਆ, ਹੁਣ ਜਾਰੀ ਚ ਗਦਾਰੀਆਂ ਕਰੇਗਾ ਤੂੰ।
ਉਹ ਜਾਰੀ ਚ ਕਰ ਮੌਕਾ ਸੰਭਾਲ ਗਿਆ ਪੂਰੇ ਮੈਂ।
ਮੌਕਾ ਇੱਕੋ ਸਾਡਾ ਭੈਣ ਦਾ ਖਸਮ, ਮਾੜੀ ਮੋਟੀ ਉਹ ਸ਼ਰਮ ਨਹੀਂ ਓਏ, ਬੇੜੀ ਬੈਠੀ ਆ ਉਹ। ਓਏ ਸੂਬਾ ਪਤਾ ਐਂ ਪਿਆ ਮੈਂ ਗਿਆ ਤੀਵੀਂ ਦੇ ਸੁਪਨੇ ਆਏ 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 ਹੱਥੇ
ਕਿਉਂ? ਅੱਛਾ ਹਾਂ।
ਆ ਪਤਾ ਨਹੀਂ ਕਿਹੜੀਆਂ ਨੇ ਪੱਦ ਸੁੰਘਦਾ ਫਿਰਦਾ ਉਹ, ਸੁਪਨੇ 'ਚ ਪੱਦ ਸੁੰਘਦਾ ਭੈਣ ਦਾ ਖਸਮ।
ਓਏ ਪੂਰੇ ਸੁਪਨਿਆਂ ਤੇ ਕਿਹੜਾ ਰੁਪਈਏ ਲੱਗਦੇ ਨੇ, ਤੂੰ ਲੈ ਲੈ।
ਉਹ ਭੈਣ ਚੋਦ ਦੀ ਕੋਈ ਸੁਪਨੇ 'ਚ ਵੀ ਨਹੀਂ ਆਉਂਦੀ।
ਸੁਪਨੇ ਚ ਨਹੀਂ ਆਉਂਦੀ।
ਉਹ ਸੁਪਨੇ ਤੋਂ ਜ਼ਿਆਦਾ ਬਾਬੇ ਨੇ ਕਿਹਾ ਮੈਨੂੰ।
ਉਹ ਤੇਰੇ ਟੈਂਪੂ ਜੇ ਨੇ
ਓਏ ਬਾਬਾ ਛਿਪਣੀ ਨਾ ਥਾ ਹੋ।
ਆਪਣੀ ਥਿਪਲੀ ਕਟਾ ਦਿੱਤੀ ਉਹਨੇ।
ਓਏ ਚੱਕੀ ਦਾ ਕਟਾ ਤੇ ਉਹ ਕਰੀਏ ਵੀ ਕੀ ਆ। ਇੱਕ ਗੱਲ ਸੁਣ, ਬਾਬੇ ਨੇ ਕਿਹਾ ਇੱਕ ਮੰਤਰ ਦਿੱਤਾ ਮੈਨੂੰ, ਉਹ ਮੰਤਰ ਕਰਨਾ ਤੇ ਨਾਲੇ ਆਪਾਂ ਉਹ ਜਦੋਂ ਸਮਾਨ ਰੱਖਣਾ ਮੰਤਰ ਪੜ੍ਹੀ ਜਾਣਾ ਪੜ੍ਹੀ ਜਾਣਾ।
ਹੂੰ ਹੂੰ ਕੀ
ਮੈਂ ਪੁੱਛ ਗਿਆ ਵੀ ਸਪੈਸ਼ਲ ਜਾਣਾ ਲੈ ਕੇ ਜਾਂਦੀ ਨੂੰ ਆ।
ਦਿਨੇ ਨਹੀਂ ਪੂਰੇ ਦੇਖ ਇਹ ਕੰਮ ਕਰਦੇ, ਰਾਤ ਨੂੰ ਪੱਕ।
ਓਏ ਰਾਤ ਨੂੰ ਚੱਲਾਂਗੇ। ਤੀਵੀਂ ਬਾਬਾ ਕਹਿੰਦਾ ਐ ਹੱਥ ਤੇ ਹਰੀ ਕਰ ਦੂੰ ਐ।
ਹੂੰ ਚੱਲ ਫਿਰ
ਹਾਂ, ਨਾਲ ਹੀ ਤੈਨੂੰ ਤੀਵੀਂ ਦਵਾ ਦੂੰ ਮੈਂ।
ਠੀਕ, ਚੱਲ ਉਹ ਤੂੰ ਆਪਦੀ ਲਿਆ ਪਹਿਲਾਂ ਮੇਰਾ।
ਠੀਕ ਹੈ। ਉਹ ਮੈਂ ਓਏ ਉਹ ਜਵਾਕ ਜਿਹਾ ਬੈਠਾ ਜੜਾਂ 'ਚ।
ਚੱਲ ਤੇਰੇ ਵਾਲੀ ਦੀ ਫੋਟੋ ਦੇਖ ਲਿਆ ਕਰੂੰ ਮੈਂ ਤਾਂ।
ਐ ਨਹੀਂ ਮੈਂ ਫੋਟੋ ਫੋਟੋ ਨੂੰ ਮੇਰੇ ਆਪਦੀ ਲਿਆ। ਵੇ ਚੱਲਦੇ ਆਪਾਂ।
ਚੱਲ ਚੰਗਾ
ਚੰਗਾ। ਹਾਂ, ਮੈਂ ਆਵਾਂ ਰੋਟੀ ਖਾ ਕੇ ਆਉਣਾ।
ਚੰਗਾ ਚੰਗਾ।
ਉਹ ਬਣਾਇਆ ਹੋਊ ਨਾਨ ਭੈਣ ਚੋਦ ਨੇ।
ਉਹ ਫੋਨ ਲਾਉਂਦੇ ਰੀਤ ਨੂੰ, ਕਹੂਗੀ ਫੋਨ ਵੀ ਲਾਈ ਨਹੀਂਗਾ ਅੱਜ ਸਰਦਾਰ ਸਾਹਿਬ ਨੇ।
ਹੈਲੋ।
ਹੈਲੋ,
ਹਾਂਜੀ,
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ?
ਵਧੀਆ।
ਕੀ ਕਰਦਾ ਸੀ ਮੇਰਾ ਬੁੱਗਾ?
ਤੁਹਾਨੂੰ ਯਾਦ ਕਰਦੀ ਸੀ ਮੈਂ।
ਅੱਛਾ ਜੀ ਬੁੱਗੇ, ਮੇਰਾ ਤਾਂ ਆਪ ਜੀ ਨਹੀਂ ਲੱਗਦਾ ਸੱਚੀ।
ਹਾਂਜੀ।
ਜਿੱਦੇ ਦਾ ਨਾ ਮੈਂ ਤੁਹਾਨੂੰ ਮਿਲ ਕੇ ਗਿਆ, ਸਾਰਾ ਦਿਨ ਮੈਨੂੰ ਤੁਹਾਡੀ ਯਾਦ ਆਈ ਜਾਂਦੀ ਆ।
ਅੱਛਾ, ਤਾਂ ਹੀ ਕਹਾਂ ਮੈਂ, ਮੈਨੂੰ ਸਵੇਰ ਦੀ ਛਿੱਕਾਂ ਕਿਉਂ ਆਈ ਜਾਂਦੀਆਂ ਨੇ।
ਹਾਏ ਅੱਛਾ ਜੀ, ਕਈ ਵਾਰ ਜ਼ੁਕਾਮ ਨਾ ਹੋ ਗਿਆ ਬਈ ਤੁਹਾਨੂੰ।
ਹੋਰ। ਨਹੀਂ। ਅੱਛਾ ਜੀ, ਤੁਸੀਂ ਵੀ ਮੈਨੂੰ ਯਾਦ ਹੀ ਨਹੀਂ ਕਰਦੇ। ਮੈਂ ਤਾਂ ਐਵੇਂ ਖੁਸ਼ ਹੋਈ ਜਾ ਰਹੀ ਹਾਂ।
ਯਾਦ ਤਾਂ ਕਰ ਨਹੀਂ ਬੁੱਗਾ, ਤੁਸੀਂ ਤਾਂ ਗੁੱਸਾ ਕਰ ਗਏ। ਯਾਦ ਤਾਂ ਮੈਂ ਤੁਹਾਨੂੰ ਬਹੁਤ ਕਰਦਾਗਾ, ਔਰ ਬਸ ਇੱਕ ਤੁਸੀਂ ਹੁੰਦੇ ਨਹੀਂ ਹੈਗੇ ਮੇਰੇ ਕੋਲੇ।
ਅੱਛਾ,
ਇੱਕ ਇੱਕ ਮਿੰਟ ਮੇਰਾ ਤੁਹਾਡੇ ਨਾਲ ਲੰਘਦਾ।
ਲੈ ਕੇ ਤਾਂ ਜਾਂਦੀ। ਅੱਛਾ,
ਹੂੰ
ਆਹੋ, ਤਾਂ ਹੀ ਨਹੀਂ ਲੈ ਕੇ ਜਾਂਦੀ।
ਬੁੱਗੇ ਲੈ ਕੇ ਜਾਊਂਗਾ, ਪਰ ਮੈਂ ਤੈਨੂੰ ਲੈ ਕੇ ਸੀ ਰਹਿਣਾ ਚਾਹੂੰਗਾ।
ਹਮ, ਸੱਚੀ?
ਹਾਂ ਮੁੱਚੀ।
ਹਾਂ ਛੇਤੀ।
ਹੂੰ ਬੁੱਗੇ ਉਹ ਕਰਿਓ ਮਾੜਾ ਜਿਹਾ ਮੈਨੂੰ
ਕੀ?
ਐ ਵਾਲਾ।
ਹਾਏ, ਮੈਨੂੰ ਸੰਗ ਲੱਗਦੀ ਹੈ।
ਆਏ ਮੈਨੂੰ ਵੀ ਲੱਗਦੀ ਆ
ਹਾਏ, ਮੈਨੂੰ ਸ਼ਰਮ ਆਉਂਦੀ ਦੇਖੀ।
ਸ਼ਰਮ ਤਾਂ ਬੁੱਗੇ ਮੈਨੂੰ ਬਹੁਤ ਆਉਂਦੀ ਆ।
ਤੂੰ ਤਾਂ ਬੇਸ਼ਰਮ ਹੈ।
ਚੱਲ ਕੋਈ ਨਾ ਬੁੱਗੇ।
ਚਲ ਠੀਕ ਹੈ ਬੁੱਗੇ, ਲੱਗਦਾ ਮੰਮੀ ਆ ਗਈ। ਠੀਕ ਹੈ।
ਅੱਛਾ ਅੱਛਾ, ਚੱਲ ਠੀਕ ਆ, ਫਿਰ ਲਾ ਲਈ ਚੰਗਾ ਜਦੋਂ ਮੰਮੀ ਬਾਕੀ ਪਰਾਂ।
ਹਾਂ। ਠੀਕ ਹੈ ਜੀ।
ਓਕੇ ਜਾਨ,
ਬਾਏ।
ਆਈ। ਲੈ ਓਏ, ਗੱਲ ਤਾਂ ਬਣ ਗਈ ਸਮਝ, ਇਹ ਤਾਂ ਆਈ ਲਈ ਛੜਾਂ ਦੇ ਵਿਹੜੇ ਰੌਣਕਾਂ ਲੱਗੀ ਲਈ ਹੁਣ ਤਾਂ। ਆਈ ਸੁਣ ਲਈ ਰੱਬ ਨੇ ਸਾਡੀ ਵੀ, ਵੀ ਚੱਲ ਛੜੇ ਬੰਦਿਆਂ ਦੀ ਕਿਹੜਾ ਸੁਣਦਾ ਨੀ ਹੈਗਾ, ਰੱਬ ਹੈਗਾ ਰੱਬਾ ਤੂੰ ਵੀ ਉੱਤੇ। ਸਾਡੇ ਨਾਲੋਂ ਪਹਿਲਾਂ ਤਾਂ ਬਣ ਜਾਂਗੇ ਤੀਵੀਂ ਵਾਲੇ, ਕਰੀਏ ਕੰਮ ਕੁੰਮ ਜੇ।
ਓਏ ਪੂਰੇ ਪੂਰੇ ਕੀ ਕਰਾਉਣ ਲੈ ਕੇ ਆਇਆ? ਮੈਨੂੰ ਕੋਈ ਕੰਮ ਤਾਂ ਦੱਸ ਦੇ, ਉਰੇ ਤਾਂ ਬੁੜੀਆਂ ਬਾਹਰਾਂ ਵੀ ਨਹੀਂ ਜਾਂਦੀਆਂ ਨੇ।
ਓਏ ਬਾਬੇ ਠਿਪਲੀ ਨਾਥ ਨੇ ਦੱਸਿਆ ਸੀ ਨਾਨੀ ਦੇ ਪੈਰ ਦੀ ਮਿੱਟੀ ਚੱਕਣੀ ਹੈ, ਪਰ ਫਿਰ ਆਪਣਾ ਕੰਮ ਠਾ ਤੇ ਫਿਰ ਹੋ ਜੂ ਮੇਰਾ ਵਿਆਹ ਤੇ ਤੀਵੀਂ ਜਾਊਆ।
ਹੂੰ, ਅੱਛਾ ਠੀਕ ਆ, ਮੈਂ ਤਾਂ ਬੱਠਲ ਭਰ ਦੂੰ ਮਿੱਟੀ ਦਾ।
ਪਰ ਤੂੰ ਕੁੜੀ ਚੋਦੀ ਅੱਜ ਕੋਈ ਆਉਂਦੀ ਨਹੀਂ, ਪਤਾ ਨਹੀਂ ਕੀ ਹੋ ਰਿਹਾ।
ਉਹ
ਚੱਜੇ ਨੂੰ ਕਹਿ ਸਕਦੇ ਨਾ ਚਾਚੀ ਹੈ ਤੇ ਓਏ ਚਾਚੀ ਬੈਜੂ ਆ ਕੇ ਨਾਲੇ ਚਾਚਾ ਆਊ।
ਅੱਛਾ ਚਾਚੀ ਹੈ, ਚਾਚੀ ਦੀ ਨੀ ਚੱਕਣੀ। ਅੱਛਾ ਠੀਕ
ਕਹਿੰਦੇ ਤੀਵੀਆਂ ਹੋਰ ਬਥੇਰੀਆਂ ਚੱਕਾਂਗੇ ਆਪਾਂ, ਮਿੱਟੀ ਚੱਕ ਕੇ ਤੀਵੀਂ ਬਸ ਜਾ ਹੋ ਰਿਆ ਓਏ ਕਾ
ਚੰਗਾ। ਉਹ ਪੂਰੇ ਆਪਣੇ ਪਿੰਡ ਦੀ ਤਾਂ ਲੱਗਦੀ ਨਹੀਂ।
ਪਿੰਡ ਦੀ ਤੋਂ ਕੀ ਲੈਣਾ, ਆਪਾਂ ਤਾਂ ਬਾਹਰ ਦੀ ਚਾਹੀਦੀ ਹੈ।
ਅੱਛਾ
ਤੁਰਦੀ ਦੇਖ ਕੇ ਮੈਂ ਮੱਛਰ ਮੱਛਰ ਤੁਰਦੀ ਆ ਓਏ।
ਚੱਲ ਇਹਦਾ ਹੁਣ ਚੱਕ ਲਊ ਮੈਂ
ਹੋਰ ਪਤਾ ਨਹੀਂ ਲੱਗਣ ਦੀ,
ਸੋਚ ਕੇ।
ਪਤਾ ਨਹੀਂ ਲੱਗਣ। ਕਹਿੰਦੀ ਉਹ ਉੱਠ ਜਾ ਕੰਜਰ ਦੇ, ਹਜੇ ਕੀ ਮਾਰ ਗਈ ਕੰਜਰ ਦੇ ਦੀ ਉਹ ਹੈ ਕਹਿੰਦੀ ਪਾਣੀ ਨਹੀਂ ਕਰਨਾ।
ਓਏ ਕਹਿੰਦੀ ਹੇ
ਚੱਕ ਪੂਰੇ ਓਏ, ਬਣ ਗਿਆ ਕੰਮ।
ਕਾਕਾ ਵਾਹ ਬੱਚੇ, ਅੱਜ ਅੱਜ ਛਿਉਣੇ ਦੇ ਭਾਰੀ ਹੈ।
ਹਾਂ ਚੱਕ,
ਅੱਜ ਪਕਾਈਆ ਯਾਰੀ ਓਏ।
ਕੀ ਹੋ ਗਿਆ ਸੀ ਪੂਰੇ ਓਏ?
ਓਏ ਹੁਣ ਆ ਗਿਆ ਤਾਂ ਕੰਜੇ ਤੇ ਜਹਾਜ਼ ਲੰਘਿਆ ਤੀ।
ਆਕਾ ਬਹੁਤ ਹੀ ਪੂਰੇ ਜਹਾਜ਼ ਦਾ।
ਉਹ ਜਹਾਜ਼ ਦੂਜਾ ਸੀ, ਹੈਲੀਕਾਪਟਰ ਐ ਚੱਲਦਾ ਸੀ ਉਹ।
ਅੱਛਾ।
ਹਾਂ।
ਚੱਲ ਯਾਰ ਪੂਰਾ ਕੰਮ ਹੀ ਕਰ ਦੇ ਇੱਕ।
ਕੀ ਬੋਲ ਯਾਰੀ ਪਕਾਈ ਆ ਤੇ ਮੈਂ ਕਹ ਦਸ ਮਿੰਟ ਪਏ, ਮੈਂ ਚਾਹ ਹੁਣ ਬਣਾ ਕੇ ਲੈ ਕੇ
ਚਾਹ ਬਣਾ ਦੇ ਯਾਰ ਮੈਨੂੰ। ਹਾਂ, ਬਣਾ ਕੇ ਲਿਆ ਕੇ ਦੇ। ਕੰਨਾਂ 'ਚ ਬਾਜ ਵੱਜੀ ਜਾਂਦੀ ਹੈ ਹੈਲੀਕਾਪਟਰ।
ਆਹ ਡੱਬਾ ਜਿਹਾ ਤਾਂ ਅੰਦਰ ਹੀ ਰੱਖ ਦਿੰਦੇ ਆ। ਆਹ ਉਰੇ ਰਹਿਣ ਦੇ ਪੜਾਕੇ ਜੇ, ਆਹ ਰਸੋਈ 'ਚ ਰੱਖ ਦਿੰਦੇ ਆ।
ਆਇਆ ਨਹੀਂ ਆਇਆ। ਕੋਈ ਨਾ ਫੇਰ ਕਰ ਦੇ।
ਚਲ ਮੈਂ ਸਮੂਹ ਸਾਰਾ ਦੇਖਣਾ, ਸਾਡਾ ਦਾ ਮਲਾ ਨਿਕਲ ਗਿਆ ਭੈਣ ਦਾ ਯਾਰ, ਉਹ ਨਹੀਂ ਮੁੜਦਾ। ਮੈਂ ਕਬੀਜ ਆ ਜਮਾ।
ਮੈਨੂੰ ਤਾਂ ਇਹ ਸਮਾਨ ਜਿਹਾ ਮਹਿੰਗਾ ਮਿਲੂ, ਸਾਰਾ ਬੱਟ ਦੀ ਮਿਲਿਆ, ਸਸਤੀ ਹੈ। ਉਹ ਵੀ ਛੰਨੀ ਲੱਗ ਰਿਹਾ ਲਾਉਣ।
ਮੈਂ ਤਾਂ ਮਾਰਨੇ, ਮੈਂ ਦੇਖਦੀ ਨਹੀਂ ਮੈਂ ਮੈਂ
ਸ਼ੁਕਰ ਆ ਮੇਰਾ ਸਾਲਾ ਤਾਂ ਪੈ ਗਿਆ, ਮੈਂ ਆਪਣਾ ਕੰਮ ਜਿਹਾ ਕਰਦਾ। ਆ ਮੇਰਾ ਬੱਕਰੀ ਵਾਲਾ ਸਮਾਨ ਉਰੇ ਕਿਹਨੇ ਰੱਖਤਾ? ਤੇ ਇਹ ਲੈ ਜਾਂਦੀ ਬਾਬਾ ਜੀ ਦਾ ਧੂਣਾ ਗਿਆ ਭਾਖਾ।
ਲੈ ਠੀਕ ਆ ਪੂਰੇ।
ਇਹਦੇ ਵਿੱਚ ਹੁਣ ਆਪਾਂ ਨੇ ਹਵਨ ਕਰਨਾ, ਮੰਤਰ ਪੜ੍ਹਨਾ, ਮੈਂ ਮੰਤਰ ਪੜੂ।
ਹੂੰ ਹੂੰ
ਆਹ ਦੁਕਾਨਦਾਰ ਤੋਂ ਆਪਾਂ ਸਮਾਨ ਜਿਹੜਾ ਲਿਆਂਦਾ, ਇਹ ਅੱਖਾਂ ਬੰਦ ਕਰਕੇ ਖੋਲ੍ਹਣਾ, ਠੀਕ ਆ?
ਹੂੰ ਪੂਰੇ ਉਹਨੇ ਰੱਖਣੀ ਪੂਰੇ।
ਬਸ ਮੈਂ ਅੱਖਾਂ ਕਰ ਲੈ ਬੰਦ।
ਠੀਕ ਆ ਪੂਰੇ।
ਹੇ ਬਾਬਾ ਠਿਪਲੀ ਨਾਥ ਬਾਬਾ, ਸਾਡੀ ਸੁਣ ਅਰਦਾਸ ਬਾਬਾ, ਸਾਨੂੰ ਵੀ ਕਰਦੇ ਤੀਵੀਂ ਵਾਲੇ, ਅਸੀਂ ਆ ਬਹੁਤ ਔਖੇ ਬਾਬਾ ਤੀਵੀਂ ਤੋਂ ਬਿਨਾਂ। ਹੇ ਬਾਬਾ ਕਰਦੇ ਮੇਰਾ ਬਾਬਾ ਰਨ ਲਿਆ ਦੇ। ਹੇ ਬਾਬਾ ਠਿਪਲੀ ਨਾਥ ਬਾਬਾ, ਲੈ ਚੱਕ ਦੇ ਫਟੇ ਬਾਬਾ।
ਉੱਪਰ ਬਾਬਾ, ਕੀ ਹੋ ਗਿਆ ਜੀ? ਬਾਬਾ ਚਾਂਦੀ ਚਾਂਦੀ ਵਾ, ਉਹ ਬਾਬਾ ਪੱਕ ਗਿਆ ਸੀ। ਵਾਹ ਵਾਹ, ਹਾਏ ਹਾਏ ਚਾਂਦੀ, ਇਹ ਭੈਣ ਕੜਾ ਮੈਨੂੰ ਨੇ ਪੜਾਕੇ ਪਾ ਤੇ ਮਰ ਗਿਆ ਵੀ ਬਹਿ ਗਈ ਬੇੜੀ, ਗਿੱਦੜ ਮਰ ਗਿਆ ਹੁਣ ਮੈਨੂੰ ਕੀ ਵਾਲਾ ਹੁਣ ਦਿੰਦਾ।
ਉਹ ਇਹ ਕੀ ਕਰਤਾ ਪੂਰੇ? ਉਹ ਕੀ ਦਾ
ਏ ਬਾਬਾ ਟਿਪਲੀ ਨਾਥ ਬਾਬਾ, ਗਲਤੀ ਹੋ ਗਈ ਮੈਥੋਂ।
ਸਾਲਿਆ ਮਚਾ ਦੇ ਦੀ।
ਹਾਏ ਬਾਬਾ, ਮੱਗਾ ਵੀ ਬੜੀ ਬੇੜੀ ਵਾ ਉਹਦੀ ਬੜੀ ਬੱਚੀ ਵਾਲੀ। ਆ ਦੇਣਾ ਉਹ ਚਾਰ ਉਹ ਛੇ ਸਾਡੇ ਚੱਲ ਕੇ ਜਾਂਦੇ।